ਕੀ ਤੁਸੀਂ ਸੈਲਫ ਕੌਨਫੀਡੈਂਸ ਦੀ ਪਾਵਰ ਨੂੰ ਜਾਣਦੇ ਹੋ? ਚਾਹੇ ਕੋਈ ਮੰਨੇ ਜਾਂ ਨਾ ਮੰਨੇ, ਸੈਲਫ ਕੌਨਫੀਡੈਂਸ ਤੁਹਾਡੀ ਸਫਲਤਾ ਵੱਲ ਤੁਹਾਡਾ ਪਹਿਲਾ ਕਦਮ ਹੁੰਦਾ ਹੈ। ਇਸ ਦੇ ਬਿਨਾਂ ਚਾਹੇ ਕਿੰਨਾ ਵੀ ਸੋਚੋ, ਪਰ ਅਸੀਂ ਜ਼ਿੰਦਗੀ ਵਿੱਚ ਥੋੜ੍ਹਾ ਵੀ ਅੱਗੇ ਨਹੀਂ ਵੱਧ ਸਕਦੇ। ਇਸ ਵੀਡੀਓ ਵਿੱਚ ਅਸੀਂ ਸੈਲਫ ਕੌਨਫੀਡੈਂਸ ਜਾਣੀ ਕਿ ਆਤਮ ਵਿਸ਼ਵਾਸ ਦਾ ਸਾਡੀ ਜ਼ਿੰਦਗੀ ਵਿੱਚ ਕੀ ਅਹਿਮ ਰੋਲ ਹੈ, ਉਸ ਨੂੰ ਸਮਝਾਂਗੇ ਅਤੇ ਨਾਲ ਹੀ ਇਹ ਜਾਣਾਂਗੇ ਕਿ ਕਿਵੇਂ ਸੈਲਫ ਕੌਨਫੀਡੈਂਸ ਦੀ ਪਾਵਰ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਉਹਨਾਂ ਚੀਜ਼ਾਂ ਨੂੰ ਪਾਉਣ ਲਈ ਇਸਤੇਮਾਲ ਕਰ ਸਕਦੇ ਹੋ ਜਿਨ੍ਹਾਂ ਦੇ ਤੁਸੀਂ ਸੁਪਨੇ ਦੇਖਦੇ ਹੋ। ਸੈਲਫ ਕੌਨਫੀਡੈਂਸ ਤੁਹਾਡੀ ਸ਼ਮਤਾ ਦਾ ਐਟੀਟਿਊਡ ਹੈ। ਇਸ ਦਾ ਮਤਲਬ ਹੈ ਕਿ ਤੁਸੀਂ ਖੁਦ ਨੂੰ ਐਕਸੈਪਟ ਕਰਦੇ ਹੋ, ਖੁਦ ਤੇ ਵਿਸ਼ਵਾਸ ਕਰਦੇ ਹੋ ਅਤੇ ਤੁਹਾਡਾ ਖੁਦ ਦੀ ਜ਼ਿੰਦਗੀ ਤੇ ਕਾਬੂ ਹੈ ਅਤੇ ਤੁਸੀਂ ਆਪਣੀ ਤਾਕਤ ਅਤੇ ਕਮਜ਼ੋਰੀ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਅਤੇ ਖੁਦ ਦੇ ਲਈ ਤੁਹਾਡਾ ਪੋਜ਼ੀਟਿਵ ਨਜ਼ਰੀਆ ਹੈ। ਤੁਸੀਂ ਰੀਅਲਿਸਟਿਕ ਗੋਲ ਬਣਾਉਂਦੇ ਹੋ, ਚੰਗੀ ਤਰ੍ਹਾਂ ਗੱਲ ਕਰਦੇ ਹੋ ਅਤੇ ਨਿੰਦਾ ਦਾ ਸਾਹਮਣਾ ਕਰ ਸਕਦੇ ਹੋ। ਤੁਹਾਡੇ ਭਰੋਸੇ ਦੀ ਗਹਿਰਾਈ ਅਤੇ ਤੁਹਾਡੇ ਵਿਸ਼ਵਾਸ ਦਾ ਦਮ ਤੁਹਾਡੀ ਪਰਸਨੈਲਿਟੀ ਦੀ ਪਾਵਰ ਨੂੰ ਵਧਾ ਸਕਦਾ ਹੈ। ਜੇਕਰ ਤੁਸੀਂ ਸਫਲ ਹੋਣ ਲਈ ਸੱਚ ਵਿੱਚ ਆਪਣੀ ਕਾਬਲੀਅਤ ਤੇ ਭਰੋਸਾ ਰੱਖਦੇ ਹੋ, ਤਾਂ ਤੁਹਾਨੂੰ ਕੋਈ ਨਹੀਂ ਰੋਕ ਸਕੇਗਾ। ਤੁਸੀਂ 4 ਸੀਜ਼ ਦੀ ਮਦਦ ਨਾਲ ਆਪਣੇ ਆਤਮ ਵਿਸ਼ਵਾਸ ਨੂੰ ਹੋਰ ਮਜ਼ਬੂਤ ਕਰ ਸਕਦੇ ਹੋ। ਪਹਿਲਾ ਹੈ ਕਲੀਅਰਿਟੀ। ਤੁਹਾਨੂੰ ਸਾਫ਼ ਤੌਰ ਤੇ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਕੀ ਪਾਉਣਾ ਹੈ ਅਤੇ ਕਿਹੋ ਜਿਹਾ ਇਨਸਾਨ ਬਣਨਾ ਹੈ। ਦੂਸਰਾ ਹੈ ਕਨਵਿਕਸ਼ਨ। ਕਦੇ ਨਾ ਹਿੱਲਣ ਵਾਲਾ ਵਿਸ਼ਵਾਸ ਬਣਾਓ ਕਿ ਤੁਸੀਂ ਜਿਸ ਵੀ ਚੀਜ਼ ਵਿੱਚ ਦਿਮਾਗ ਲਗਾਓਗੇ, ਉਸ ਨੂੰ ਕਰ ਸਕਦੇ ਹੋ। ਤੀਸਰਾ ਹੈ ਕਮਿਟਮੈਂਟ। ਜੋ ਵੀ ਜ਼ਰੂਰੀ ਹੈ, ਉਸ ਨੂੰ ਕਰੋ। ਜੋ ਵੀ ਸਫਲਤਾ ਪਾਉਣੀ ਚਾਹੁੰਦੇ ਹਨ, ਉਸ ਦੀ ਕੀਮਤ ਚੁਕਾਉਣ ਦੀ ਇੱਛਾ ਪਹਿਲਾਂ ਤੋਂ ਬਣਾ ਕੇ ਰੱਖੋ। ਚੌਥਾ ਹੈ ਕੰਸਿਸਟੈਂਸੀ। ਆਪਣੇ ਗੋਲਸ ਤੇ ਹਰ ਰੋਜ਼ ਕੰਮ ਕਰੋ, ਸਵੇਰੇ, ਦੁਪਹਿਰ, ਸ਼ਾਮ, ਜਦੋਂ ਤੱਕ ਕਿ ਤੁਸੀਂ ਉਸ ਨੂੰ ਪਾ ਨਾ ਲਵੋ। ਕਦੇ ਨਾ ਹਿੱਲਣ ਵਾਲਾ ਸੈਲਫ ਕੌਨਫੀਡੈਂਸ ਬਣਾਉਣ ਦੇ ਲਈ ਤੁਹਾਨੂੰ ਖੁਦ ਨੂੰ ਇੱਕ ਲੀਡਰ ਦੀ ਤਰ੍ਹਾਂ ਦੇਖਣਾ ਹੋਵੇਗਾ ਅਤੇ ਉਹੀ ਕਰਨਾ ਹੋਵੇਗਾ ਜੋ ਲੀਡਰ ਕਰਦੇ ਹਨ। ਤੁਸੀਂ ਆਪਣੀਆਂ ਸ਼ਮਤਾਵਾਂ ਨੂੰ ਇੱਕ ਹੱਦ ਤੱਕ ਖਿੱਚਣਾ ਹੋਵੇਗਾ। ਤੁਸੀਂ ਅਜਿਹੇ ਗੋਲਸ ਬਣਾਉਣੇ ਹੋਣਗੇ ਜੋ ਕਿ ਤੁਹਾਡੇ ਬੈਸਟ ਨੂੰ ਬਾਹਰ ਕੱਢਣ। ਤੁਹਾਨੂੰ ਆਪਣੇ ਗੋਲਸ ਨੂੰ ਲਿਖਣਾ ਚਾਹੀਦਾ ਹੈ ਤਾਂ ਕਿ ਯੂਨੀਵਰਸ ਤੁਹਾਡੇ ਫੇਵਰ ਵਿੱਚ ਕੰਮ ਕਰੇ। ਤੁਸੀਂ ਜੋ ਅਸਲ ਵਿੱਚ ਪਾਉਣਾ ਚਾਹੁੰਦੇ ਹੋ, ਉਸ ਨੂੰ ਲਿਖਣ ਦੀ ਹਿੰਮਤ ਕਰਨ ਨਾਲ ਤੁਹਾਡੀ ਸੈਲਫ ਇਮੇਜ ਬਿਹਤਰ ਹੁੰਦੀ ਹੈ ਅਤੇ ਆਤਮ ਸਨਮਾਨ ਵੱਧਦਾ ਹੈ। ਇਸ ਨੂੰ ਕਰਨ ਨਾਲ ਹੀ ਆਪਣੇ ਆਪ ਵਿੱਚ ਇੱਕ ਮਹਾਨ ਪਰਸਨੈਲਿਟੀ ਅਤੇ ਸ਼ਮਤਾ ਦਾ ਅਹਿਸਾਸ ਹੁੰਦਾ ਹੈ। ਪਰਸਨਲੀ ਅਤੇ ਪ੍ਰੋਫੈਸ਼ਨਲੀ ਤੁਸੀਂ ਕਿਹੋ ਜਿਹੇ ਇਨਸਾਨ ਬਣਨਾ ਚਾਹੁੰਦੇ ਹੋ, ਉਸ ਨੂੰ ਪਹਿਚਾਣੋ। ਫਿਰ ਅਜਿਹੇ ਪਲਾਨ ਬਣਾਓ ਜਿਸ ਨਾਲ ਤੁਹਾਡੀ ਪਰਸਨਲ ਅਤੇ ਪ੍ਰੋਫੈਸ਼ਨਲ ਡਿਵੈਲਪਮੈਂਟ ਹੋਵੇ ਅਤੇ ਤੁਸੀਂ ਸਿੱਖ ਕੇ ਅੱਗੇ ਵਧ ਪਾਵੋ, ਅਜਿਹੇ ਇਨਸਾਨ ਬਣ ਪਾਵੋ ਜਿਸ ਨੂੰ ਤੁਸੀਂ ਸਭ ਤੋਂ ਵੱਧ ਐਡਮਾਇਰ ਕਰਦੇ ਹੋ। ਯਾਦ ਰੱਖੋ, ਬੀ ਯੂਅਰਸੈਲਫ। ਤੁਸੀਂ ਜਿਵੇਂ ਦੇ ਹੋ, ਉਹੇ ਜਿਹੇ ਰਹੋ। ਬਹੁਤ ਸਾਰੇ ਲੋਕ ਜਾਂ ਸ਼ਾਇਦ ਸਾਰੇ ਲੋਕ ਉਹ ਬਣਨ ਦੀ ਕੋਸ਼ਿਸ਼ ਕਰਦੇ ਹਨ ਜੋ ਉਹ ਨਹੀਂ ਹਨ, ਜਿਵੇਂ ਕਿ ਜਵਾਨ ਲੋਕ ਬੜਾ ਦਿਖਣਾ ਚਾਹੁੰਦੇ ਹਨ ਅਤੇ ਬੁੱਢੇ ਲੋਕ ਜਵਾਨ।
ਹੋ ਸਕਦਾ ਹੈ ਇਹ ਸੈਲਫ ਡਾਊਟ ਟੀਵੀ, ਇੰਟਰਨੈਟ ਤੋਂ ਆਉਂਦਾ ਹੋਵੇ, ਜਿੱਥੇ ਅਸੀਂ ਹਜ਼ਾਰਾਂ ਸੁੰਦਰ ਲੜਕੇ ਜਾਂ ਲੜਕੀਆਂ ਨੂੰ ਦੇਖਦੇ ਹਾਂ। ਫਿਰ ਅਸੀਂ ਆਇਨਾ ਦੇਖਦੇ ਹਾਂ ਅਤੇ ਉਹੋ ਜਿਹੀ ਇਮੇਜ ਨਹੀਂ ਦੇਖ ਪਾਉਂਦੇ ਜਿਹੋ ਜਿਹੀ ਅਸੀਂ ਚਾਹੁੰਦੇ ਹਾਂ। ਸ਼ਾਇਦ ਇਹੀ ਵਕਤ ਹੈ ਰਿਐਲਿਟੀ ਚੈੱਕ ਦਾ। ਕਿਸੇ ਪਬਲਿਕ ਪਲੇਸ 'ਤੇ ਜਾਵੋ ਅਤੇ ਲੋਕਾਂ ਨੂੰ ਦੇਖਣ ਵਿੱਚ ਕੁਝ ਵਕਤ ਬਿਤਾਓ। ਉਹਨਾਂ ਲੋਕਾਂ ਦਾ ਧਿਆਨ ਰੱਖੋ ਜੋ ਟੀਵੀ ਜਾਂ ਇੰਟਰਨੈਟ ਦੇ ਖੂਬਸੂਰਤ ਲੜਕੇ ਲੜਕੀਆਂ ਵਰਗੇ ਦਿਸਦੇ ਹਨ। ਸ਼ਾਇਦ ਤੁਹਾਨੂੰ ਅਜਿਹੇ ਬਹੁਤ ਜ਼ਿਆਦਾ ਲੋਕ ਨਾ ਮਿਲਣ, ਕਿਉਂਕਿ ਟੀਵੀ 'ਤੇ ਦਿਖਣ ਵਾਲੇ ਲੋਕ ਬਿਨਾਂ 4-5 ਘੰਟੇ ਦਾ ਮੇਕਅਪ 3-4 ਮੇਕਅਪ ਆਰਟਿਸਟ ਤੋਂ ਲਗਵਾਏ ਬਿਨਾਂ ਨਹੀਂ ਦਿਖਦੇ। ਇਸ ਲਈ ਤੁਸੀਂ ਜੋ ਟੀਵੀ ਜਾਂ ਸੋਸ਼ਲ ਮੀਡੀਆ 'ਤੇ ਦੇਖਦੇ ਹੋ, ਉਹ ਅਸਲੀ ਨਹੀਂ ਹੈ, ਉਹ ਸਿਰਫ ਇੱਕ ਇਮੇਜ ਹੈ। ਇਸ ਲਈ ਕਿਸੇ ਹੋਰ ਵਰਗੇ ਦਿਖਣ ਦੀ ਕੋਸ਼ਿਸ਼ ਬੰਦ ਕਰੋ। ਤੁਸੀਂ ਜਿਵੇਂ ਦੇ ਹੋ, ਉਹੋ ਜਿਹੇ ਰਹੋ। ਇਸ ਦਾ ਇਹ ਮਤਲਬ ਨਹੀਂ ਕਿ ਤੁਹਾਨੂੰ ਆਪਣਾ ਬੈਸਟ ਨਹੀਂ ਦੇਣਾ ਚਾਹੀਦਾ ਜਾਂ ਬੈਸਟ ਨਹੀਂ ਦਿਖਣਾ ਚਾਹੀਦਾ। ਜੋ ਵੀ ਤੁਹਾਡੇ ਕੋਲ ਹੈ, ਉਸ ਨਾਲ ਆਪਣਾ ਬੈਸਟ ਦੇਵੋ। ਆਪਣੇ ਗੋਲਸ ਨੂੰ ਕੌਨਫੀਡੈਂਟ ਰੱਖੋ। ਤੁਸੀਂ ਆਪਣੇ ਗੋਲਸ ਨੂੰ ਆਪਣੇ ਅੰਦਰ ਰੱਖ ਕੇ ਸੈਲਫ ਕੌਨਫੀਡੈਂਸ ਬਣਾਉਂਦੇ ਹੋ ਅਤੇ ਆਪਣੀ ਮਿਹਨਤ ਉਹਨਾਂ ਨੂੰ ਪਾਉਣ ਲਈ ਲਗਾਉਂਦੇ ਹੋ। ਬਹੁਤ ਸਾਰੇ ਲੋਕ ਆਪਣੇ ਗੋਲਸ ਦੇ ਬਾਰੇ ਵਿੱਚ ਬਹੁਤ ਜ਼ਿਆਦਾ ਗੱਲਾਂ ਕਰਨ ਦੀ ਗਲਤੀ ਕਰਦੇ ਹਨ। ਬਹੁਤ ਜ਼ਿਆਦਾ ਗੱਲ ਕਰਨ ਨਾਲ ਗੋਲਸ ਦੀ ਐਨਰਜੀ ਘੱਟ ਜਾਂਦੀ ਹੈ ਅਤੇ ਮੋਟੀਵੇਸ਼ਨ ਵੀ ਥੱਲੇ ਆਉਣ ਲੱਗਦਾ ਹੈ ਅਤੇ ਉਹ ਲੋਕ ਆਪਣੀ ਤਾਕਤ ਖੋ ਦਿੰਦੇ ਹਨ। ਇਸ ਦਾ ਮੇਨ ਕਾਰਨ ਹੋ ਸਕਦਾ ਹੈ ਕਿ ਤੁਸੀਂ ਨੈਗੇਟਿਵ ਲੋਕਾਂ ਨਾਲ ਘਿਰੇ ਹੋਏ ਹੋ। ਇਸ ਚੰਗੇ ਅਤੇ ਸਹੀ ਲੋਕਾਂ ਦੀ ਐਸੋਸੀਏਸ਼ਨ ਹੋਣਾ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਤੁਹਾਨੂੰ ਸੈਲਫ ਚੈੱਕ ਕਰਨ ਦੀ ਜ਼ਰੂਰਤ ਹੈ। ਜ਼ਰਾ ਦੇਖੋ ਤੁਹਾਡੇ ਕੋਲ ਕਿਹੜਾ ਟੈਲੈਂਟ ਹੈ, ਕਿਹੜਾ ਸਕਿੱਲ ਹੈ ਅਤੇ ਕਿਹੜੀ ਐਬਿਲਿਟੀ ਹੈ ਜੋ ਤੁਹਾਨੂੰ ਨੈਚੁਰਲ ਲੱਗਦੀ ਹੈ। ਅਜਿਹਾ ਕੀ ਹੈ ਜੋ ਤੁਸੀਂ ਪਾਸਟ ਅਤੇ ਪ੍ਰੈਜ਼ੈਂਟ ਵਿੱਚ ਆਸਾਨੀ ਨਾਲ ਕਰ ਪਾਉਂਦੇ ਹੋ, ਜੋ ਲੋਕਾਂ ਦੇ ਲਈ ਮੁਸ਼ਕਲ ਹੈ? ਸਕੂਲ ਦੇ ਕਿਹੜੇ ਸਬਜੈਕਟ ਤੁਹਾਡੇ ਕੰਮ ਦੇ ਕਿਹੜੇ ਹਿੱਸੇ ਵੱਲ ਤੁਹਾਡਾ ਝੁਕਾਅ ਜ਼ਿਆਦਾ ਹੈ? ਤੁਹਾਡੇ ਕੰਮ ਦਾ ਕਿਹੜਾ ਹਿੱਸਾ ਤੁਹਾਨੂੰ ਬੇਹੱਦ ਪਸੰਦ ਹੈ ਜੋ ਤੁਸੀਂ ਚੰਗੀ ਤਰ੍ਹਾਂ ਕਰ ਸਕਦੇ ਹੋ? ਕਿਹੜਾ ਕੰਮ ਕਰਨ ਨਾਲ ਤੁਹਾਨੂੰ ਬਹੁਤ ਜ਼ਿਆਦਾ ਉਤਸ਼ਾਹ ਮਿਲਦਾ ਹੈ, ਜੋ ਤੁਹਾਨੂੰ ਐਨਰਜੀ ਦਿੰਦਾ ਹੈ ਅਤੇ ਤੁਹਾਨੂੰ ਜੋਸ਼ ਨਾਲ ਭਰ ਦਿੰਦਾ ਹੈ ਅਤੇ ਜਿਸ ਨੂੰ ਕਰਦੇ ਸਮੇਂ ਤੁਹਾਨੂੰ ਵਕਤ ਦਾ ਪਤਾ ਨਹੀਂ ਲੱਗਦਾ? ਜਿਨ੍ਹਾਂ ਲੋਕਾਂ ਦਾ ਸੈਲਫ ਕੌਨਫੀਡੈਂਸ ਜ਼ਿਆਦਾ ਹੁੰਦਾ ਹੈ, ਉਹ ਲਗਭਗ ਹਰ ਤਰੀਕੇ ਨਾਲ ਜ਼ਿਆਦਾ ਸਫਲ ਹੁੰਦੇ ਹਨ। ਉਹ ਆਪਣੀ ਜ਼ਿੰਦਗੀ ਤੋਂ ਜ਼ਿਆਦਾ ਸੰਤੁਸ਼ਟ ਹੁੰਦੇ ਹਨ, ਦੂਸਰਿਆਂ ਦੀ ਜ਼ਿਆਦਾ ਮਦਦ ਕਰਨਾ ਚਾਹੁੰਦੇ ਹਨ ਅਤੇ ਉਹਨਾਂ 'ਤੇ ਸਟ੍ਰੈਸ ਦਾ ਅਸਰ ਵੀ ਘੱਟ ਪੈਂਦਾ ਹੈ। ਸਿਰਫ ਇੰਨਾ ਹੀ ਨਹੀਂ, ਜ਼ਿਆਦਾ ਸੈਲਫ ਕੌਨਫੀਡੈਂਸ ਵਾਲੇ ਲੋਕ ਸਰੀਰਕ ਤੌਰ 'ਤੇ ਜ਼ਿਆਦਾ ਸਵਸਥ ਹੁੰਦੇ ਹਨ, ਉਹਨਾਂ ਦੇ ਰਿਸ਼ਤੇ ਬਿਹਤਰ ਹੁੰਦੇ ਹਨ ਅਤੇ ਉਹ ਜ਼ਿਆਦਾ ਜ਼ਿੰਮੇਦਾਰ ਹੁੰਦੇ ਹਨ। ਇਸ ਤੋਂ ਇਲਾਵਾ ਦੂਜਿਆਂ ਨਾਲ ਆਪਣਾ ਕੰਪੈਰੀਜ਼ਨ ਕਰਨ ਤੋਂ ਬਚੋ। ਆਪਣੇ ਲੋਕ ਧਿਆਨ ਨਾਲ ਚੁਣੋ। ਜਿਵੇਂ ਕਿ ਤੁਸੀਂ ਹਮੇਸ਼ਾ ਤੋਂ ਸੁਣਿਆ ਹੈ, ਬੁਰੀ ਸੰਗਤ ਚੰਗਾ ਚਰਿੱਤਰ ਵੀ ਭੰਗ ਕਰ ਦਿੰਦੀ ਹੈ। ਇਸ ਲਈ ਹਮੇਸ਼ਾ ਯਾਦ ਰੱਖੋ, ਤੁਸੀਂ ਜੋ ਹੋ ਵੈਸੇ ਹੀ ਰਹੋ ਅਤੇ ਆਪਣੇ ਆਤਮ ਵਿਸ਼ਵਾਸ ਨਾਲ ਤੁਹਾਨੂੰ ਜੋ ਚਾਹੀਦਾ ਹੈ ਤੁਸੀਂ ਪਾ ਸਕਦੇ ਹੋ। ਧੰਨਵਾਦ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।